ਤੁਹਾਡਾ ਮੇਲਾ ਲੱਭਣਗੇ ਦੰਦਾਂ ਨਾਲ।
ਅਸੀਂ ਸਤਿਕਾਰ ਕਰਦੇ ਹਾਂ ਵੀਰ ਦਾ, ਸਤਿਕਾਰਯੋਗ ਵੀਰ ਫੌਜੀ ਦਲ ਐਕਸ ਸਰਪੰਚ ਪਰਮਜੀਤ ਸਿੰਘ ਜੀ ਦੇ ਭਰਾ, ਵੱਡੀ ਸ਼ਖਸੀਅਤ ਬਣਿਆ, ਚੇਚੇ ਤੌਰ ਤੇ ਧੰਨਵਾਦ ਹੈ। ਗੋਪਾ ਸਰਪੰਚ, ਉਹ ਵੀ ਆਪਣੇ ਸਾਥੀਆਂ ਸਮੇਤ ਰਲ ਮਿਲ ਕੇ ਜ਼ਰੂਰ ਪਹੁੰਚੇਗਾ।
ਸਾਰੇ ਵੀਰ ਨੇ, ਸਤਿਕਾਰਯੋਗ ਵੀਰ ਨੇ ਗੁਰਪ੍ਰੀਤ ਸਿੰਘ ਜਿਉਣੇ ਕੇ ਪਿੰਡ ਤੋਂ ਚੱਲ ਕੇ ਆਏ ਐ, ਕਿਉਂਕਿ 6 ਨਵੰਬਰ ਦੇ ਸੱਦੇ ਲੈ ਕੇ ਆਏ ਐ ਜਿਉਣੇ ਕੇ ਪਿੰਡ, ਇਹ ਹਰੀਕੇ ਦੇ ਲਾਗੇ। ਵੱਖਰਾ ਦਿੱਤਾ ਜਾਵੇਗਾ। ਇੱਕ ਵਾਰੀ ਜ਼ੋਰਦਾਰ ਤਾੜੀ ਮਾਰ ਦਿਓ ਜੀ। ਜਿਹੜੀ ਜੇਤੂ ਟੀਮ ਬਣੇਗੀ, ਸਰਦਾਰ ਸਤਨਾਮ ਸਿੰਘ ਜੀ ਫੌਜੀ ਸਾਹਿਬ ਕਹਿੰਦੇ ਆ, ਉਸ ਦੇ ਲਈ ਵੱਖਰਾ ਜਿਹੜਾ ਇਹ 10,000 ਰੁਪਏ ਦਾ ਵੱਖਰਾ ਇਨਾਮ ਦਿੱਤਾ ਜਾਵੇਗਾ। ਜੀਤ ਪਹਿਲਵਾਨ ਪੋਤਰੇ ਸਰਦਾਰ ਗੁਰਚਰਨ ਸਿੰਘ ਆਸਟ੍ਰੇਲੀਆ ਬਾਠ, ਗੁਰਸਾਹਿਬ ਸਿੰਘ ਜੀ ਪ੍ਰਧਾਨ ਸਾਡੇ
BKU ਜਥੇਬੰਦੀ
ਸਾਨੂੰ ਇੱਕ ਵਾਰੀ ਜ਼ੋਰਦਾਰ ਤਾੜੀ ਮਾਰੋ। ਸੇਵਾ ਪਹਿਲਵਾਨ ਕੁਸ਼ਤੀ ਦਾ ਵੱਡਾ ਮੱਲ ਹੈ। ਭਲਵਾਨ ਜੀ, ਤੁਹਾਡੇ ਕੋਲੋਂ ਅਸੀਂ ਪੈਸੇ ਲੈਣ ਕਰਕੇ ਤੁਹਾਡਾ ਨਾਮ ਨਹੀਂ ਬੋਲਿਆ, ਸਤਿਕਾਰ ਹੈ ਤੁਹਾਡਾ। ਮੈਂ ਵੀ ਲਾਈਵ ਵਾਲਾ ਵੀ ਆ। ਇਹ ਆ ਸੇਵਾ ਪਹਿਲਵਾਨ, ਕੁਸ਼ਤੀ ਦਾ ਵੱਡਾ ਮੱਲ ਆਪਣੇ ਸਮੇਂ ਦਾ ਰਿਹਾ ਹੈ। ਭਲਵਾਨ ਜੀ, ਪਿਛਲੇ ਦਿਨੀ ਅਸੀਂ ਮੂਸੇ ਪਿੰਡ ਗਏ ਤੇ ਤੁਹਾਡੇ ਨਾਲ ਦੇ ਸ਼ਾਗਿਰਦ ਡੀਸੀ ਪਹਿਲਵਾਨ ਤੇ ਬਿੱਟੂ ਪਹਿਲਵਾਨ ਨੇ ਤੁਹਾਡੀ
ਦਾ ਵੀ ਮਾਣ ਤੇ ਸਨਮਾਨ ਤੁਸੀਂ ਵੱਡੇ ਪੱਧਰ ਤੇ ਕਰਨਾ ਹੈ, ਦਿਲੋਂ ਸਤਿਕਾਰ ਹੈ। ਖਿੱਚ ਗਿਆ ਸਿਕੰਦਰ, ਅੱਤ ਕਰਾ ਗਿਆ ਪੋਰਸ, ਰਾਜ ਹੋਇਆ ਨੀ ਮਹਾਰਾਜੇ ਰਣਜੀਤ ਵਰਗਾ, ਲੀੜੇ ਲਾਹ ਕੇ ਥਾਪੀਆਂ ਮਾਰਦੇ ਬਹੁਤ ਵੇਖੇ, ਰੇਡਰ ਉੱਠਿਆ ਨੀ ਬਾਜੇ ਦੇ ਹਰਜੀਤ ਵਰਗਾ, ਬਰਗਰ ਪੀਜੇ ਫਿੱਕੇ ਪੈ ਜਾਂਦੇ। ਰੋਜ਼ ਤੂੰਬੀ ਫੜ ਕੇ ਸਟੇਜਾਂ ਉੱਤੇ ਚੜ੍ਹ ਕੇ ਦੁਗਾਣਿਆਂ ਦਾ ਕਿੰਗ ਬਣਨਾ ਬੜੇ ਸਿੰਗਰਾਂ ਨੇ ਕੀਤਾ ਹੀਲਾ, ਪਰ
ਸਿੰਘ ਦੀ ਕਬੱਡੀ ਕਲੱਬ ਸੁਰ ਸਿੰਘ ਦੇ ਯੂਐਨ ਟੀਮ।
ਆ ਜਫਾ 500 ਦਾ, ਆ ਜਫਾ 500 ਦਾ। ਉਹ ਬੱਲੇ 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 ਬੱਲੇ, ਅੰਬਿਆ ਹੋ ਜਾ ਸਾਈਡ ਤੇ, ਦੇਖ ਤੇਰਾ ਛੋਟਾ ਭਰਾ ਇਹ ਕਰਾਉਂਦਾ। ਬਹਿ ਜਾ ਬਹਿ ਜਾ, ਓਏ ਬੱਲੇ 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 ਬੱਲੇ।
ਹਾਇਓ ਮੇਰੇ ਰੱਬਾ, ਦੰਦਾ ਕੋਕ ਪਹਿਲਵਾਨ ਦਾ ਪੋਤਰਾ ਇਸ ਸਮੇਂ ਕਬੱਡੀ ਪਾ ਰਿਹਾ ਮੇਰੇ ਮਿੱਤਰੋ। ਆਓ ਫਰੰਦੀਪੁਰੀਆ ਗੋਪੀ ਇੱਕ ਕੰਨੀ ਤੇ ਹੈ, ਨਾਲ ਡੱਗੋ ਵਾਲਾ ਹੈ। ਇਹ ਫਰੰਦੀਪੁਰੀਆ
ਏ ਫੇਰ kabadi ਦਾ ਵੱਡਾ ਮੱਲ ਏ।
ਹੋਰ ਹੋਰ ਪੈ ਗਿਆ ਰੌਲਾ, ਪੈ ਗਿਆ ਰੌਲਾ, ਪੈ ਗਿਆ ਰੌਲਾ। ਬੱਲੇ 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 ਬੱਲੇ, ਆਇਓ ਮੇਰੇ ਰੱਬਾ,
ਓਏ DALL ਵਾਲੇ ਉਹਨਾਂ ਸਵਾਦ ਦਾ ਮਾਰੋ ਤਾੜਾ ਇੱਕ ਵਾਰੀ। ਕਿਆ ਬਾਤ ਹੈ, ਮੈਚ ਕਾਹਦਾ ਐਂ ਲੱਗਦਾ ਜਿਵੇਂ ਜੱਟ ਦੇ ਜ਼ਮੀਨ ਚੱਲਦੀ ਹੋਵੇ। ਸਿੰਮਾ ਬਾਰ ਭਰਾ ਸਾਡਾ ਸਰਦਾਰ ਅਜੀਤ ਸਿੰਘ ਜੀ ਦੇ ਪੋਤਰਾ ਹੈ, ਦਿਲੋਂ ਸਤਿਕਾਰ ਹੈ ਕਿ ਸਾਨੂੰ ਫਖਰ ਦੋਸਤਾਂ ਦੇ ਗੰਡੀ ਵਿੰਡੀਆ ਰਾਜਨ ਕੋਸ਼ੀ ਸਾਡਾ ਪੁੱਜਾ ਔਰ ਲਿਖੇ ਹੋਏ ਸ਼ੇਰ kabadi ਦੇ ਗਰਾਊਂਡਾਂ ਦੇ ਵਿੱਚ ਗੂੰਜਦੇ ਆ। ਵੱਡੇ ਵੱਡੇ ਸਿੰਗਰਾਂ ਨੇ ਗੀਤ ਬੋਲੇ ਆ। ਬੱਬੂ ਮੱਲ ਦੀ ਲਿਖੀ ਹੋਈ ਕਲਮ ਦੇ ਮੇਰੇ ਮਿੱਤਰੋ। ਆਓ ਸਾਹਮਣੇ ਸੁਖਮਨ ਬਿਆਸ ਵਾਲਾ kabadi ਪਾ ਕੇ ਵਾਪਸ ਹੈ। ਬਾਬਾ ਜੀ ਥੋੜਾ ਥੋੜਾ ਪਿੱਛੇ ਹੋ ਜਾਓ, ਥੋੜਾ ਥੋੜਾ ਪਿੱਛੇ ਹੋ ਜਾਓ। ਆ ਯਾਰ ਬੱਚੇ ਜਿਹੜੇ ਬੈਠੇ ਆ ਲਾਈਨ ਤੋਂ ਥੋੜਾ।
ਥੋੜਾ ਥੋੜਾ ਪਿੱਛੇ ਪਿੱਛੇ ਜੋ ਟੋਰਾਂਟੋ ਦੇ ਪੂਰੇ ਸੀਜ਼ਨ ਦਾ ਉੱਤਮ ਧਾਵੀ, ਦੁਨੀਆ ਦੇ ਮਹਿੰਗੇ ਮੁੱਲ ਦਾ ਖਿਡਾਰੀ ਅੰਮ੍ਰਿਤਪਾਲ ਸਿੰਘ ਅੰਬਾ ਸੁਰ ਸਿੰਘੀਆ ਦਾ ਤਗੜਾ ਮੱਲ ਕਬੱਡੀ ਪਾ ਰਿਹਾ ਮੇਰੇ ਮਿੱਤਰੋ। ਚਾਰ ਜਾਫਿਆਂ ਦੇ ਉੱਪਰ ਧਾਵਾ ਬੋਲਿਆ ਹੋਇਆ ਹੈ। ਇਹਦੀ ਮੰਗ ਹੈ ਪੂਰੇ ਵਰਲਡ ਵਿੱਚ ਮਾਂ ਖੇਡ ਕਬੱਡੀ ਦਾ ਅਣਮੁੱਲਾ ਹੀਰਾ, ਪਰ ਸਾਹਮਣੇ ਡੱਗੋ ਵਾਲਾ ਸ਼ਰਨਾ ਟਰਾਈ ਕੀਤੀ ਹੈ। ਵਾਹ ਵੀ ਅੰਬਿਆ, ਜਿਉਂਦਾ ਰਹੇ।
ਉਧਰ ਫੇਰ ਵੱਡੇ ਐਲਾਨ, ਗੋਪਾ ਸਰਪੰਚ ਛਿੰਦਰ ਬਾਠ, ਨਿਸ਼ਾਨ ਬਾਠ, ਬੱਬੂ ਮੱਲ ਸਾਡਾ ਵੀਰ, ਬਾਜੂ ਭਲਵਾਨ ਦਾ ਇੱਕੋ ਜੱਫਾ 1000 ਦਾ। ਆਓ ਸਾਹਮਣੇ ਇਧਰਲੀ ਸਾਈਡ ਦੇਵ ਕਬੱਡੀ ਪਾਉਣ ਲਈ ਤਿਆਰ ਬਰ ਤਿਆਰ ਹੈ। ਬੈਂਕਾਂ ਵਾਲਿਆ ਇਲਾਕਾ ਮਾਣ ਕਰਦਾ, ਦੁਨੀਆ ਪਿਆਰ ਕਰਦੀ ਹੈ, ਪਰ ਸਾਹਮਣੇ ਆਕਾਸ਼ ਕੋਸ਼ਿਸ਼ ਕਰ ਰਿਹਾ ਐ ਲਲਕਾਰੇ ਵੱਜਦੇ ਆ।
ਇਹ ਸੱਤੂ ਭਰਾ ਦਾ ਪਿੰਡ ਸੱਤੂ ਬੜਾ ਵਧੀਆ ਲਿਖਾਰੀ ਹੈ ਤੇ ਨਾਲ ਹਰਭਜਨ ਹੈਰੀ ਕੰਨ ਵਾਲਾ।
ਉਧਰ
ਲੋ ਚਾਰ ਜਾਫੇ ਦੇ ਉੱਪਰ ਨੌਜਵਾਨ ਸਾਬਾ ਕੀੜੀ ਫਗਾਨੇ ਵਾਲਾ ਉਹ ਧਾਵਾ ਬੋਲਿਆ ਹੋਇਆ ਹੈ। ਔਰ ਸ਼ਾਨਦਾਰ ਪੱਟਾਂ ਦੇ ਉੱਪਰੋਂ ਕੱਛਾ ਉੱਪਰ ਨੂੰ ਚੱਕ ਕੇ ਸ਼ਾਨਦਾਰ ਪੱਟਾਂ ਦੇ ਦਰਸ਼ਨ ਕਰਾਏ ਹੈ। ਜਗੂ ਚੋਲਾ ਸਾਹਿਬ ਦੀ ਧਰਤੀ ਦਾ ਖੇਡ ਗਿਆ ਨੌਜਵਾਨ ਨਿਊਜ਼ੀਲੈਂਡ ਦੀ ਧਰਤੀ ਦੇ। ਲੋ ਹੌਕਮਾਰ ਇਹ ਹੁੰਦੀ ਹੋਈ ਬੰਦੇ ਮਨੁੱਖਣ ਦੇ ਪੈਰ ਤੇ ਪੁਆਇੰਟ ਅਸਲ ਵਿੱਚ ਸਾਬਾ ਕੀੜੀ ਅਫਗਾਨੇ ਵਾਲਾ ਆਪਣੀ ਟੀਮ ਦੇ ਉੱਤੇ ਜੋੜ ਗਿਆ।
ਰਾਣੇ ਭਾਜੀ, ਮੈਂ ਮਾਫੀ ਚਾਹੁੰਦਾ ਹੈ। ਰਾਣਾ ਬਾਠ ਡਾਲੀ ਹੋਏ ਦੁਬਈ ਵੱਡੇ ਐਲਾਨ ਹੈ। ਜੇਕਰ ਬਾਜੂ ਜੱਫਾ ਲਾਉਂਦਾ 1000 ਉਹਨਾਂ ਵੱਲੋਂ ਦਿੱਤਾ ਜਾਵੇਗਾ ਤੇ 1000 ਫਰੰਦੀਪੁਰੀਏ ਗੋਪੀ ਦੇ ਜੱਫੇ ਹੋਵੇਗਾ। ਦੋਨਾਂ ਮੱਲਾਂ ਦੇ ਜੱਫੇ ਹੁਣ 2-2000 ਦੇ ਹੋ ਗਏ ਹੈ। ਗੱਲ ਐਨ ਸਿਰੇ ਲੱਗ ਜਾਣੀ ਹੈ। ਇਧਰ ਰਾਜੇ ਚੋਲੇ ਦੇ ਵੀ ਕੈਮਰੇ ਫੋਕਸ ਹੈ, ਐਨ ਵੱਡੀ ਗੱਲਬਾਤ ਚੱਲਦੀ ਹੈ YouTube ਦੀ ਦੁਨੀਆ ਦੇ ਉੱਪਰ ਮੇਰੇ ਮਿੱਤਰੋ। ਆਓ ਸਾਹਮਣੇ ਦੁੱਲਾ ਕਬੱਡੀ ਪਾਉਣ ਦੇ ਲਈ।
ਦੁੱਲਾ ਕਬੱਡੀ ਪਾ ਰਿਹਾ ਗੋਪਾ ਸਰਪੰਚ। ਜਦੋਂ ਗੋਪਾ ਕੀੜਾ ਮੂੰਹ ਦਾ ਭਰ ਜਾਂਦਾ। ਸਾਡੀਆਂ ਸਤਿਕਾਰਯੋਗ ਹਸਤੀਆਂ, ਬਹੁਤ ਬਹੁਤ ਧੰਨਵਾਦ। ਲਓ ਸਾਹਮਣੇ ਇੱਕ ਪਾਸੇ ਰਾਜਨ ਗੰਡੀਵਿੰਡ ਦੀ ਧਰਤੀ ਦਾ ਇਹ ਵੀ ਨੌਜਵਾਨ ਜਦੋਂ ਯੂਰਪ ਖੇਡਿਆ ਤੇ ਫਰਾਂਸ ਦੇ ਖੇਡ ਮੇਲੇ ਦਾ ਬੈਸਟ ਸਟਾਪਰ ਬਣਿਆ ਹੈ ਸੁਖਮਨ ਬਿਆਸ ਵਾਲਾ।
ਉਧਰ ਸਾਡੇ ਮੰਨੂ ਬਾਠ ਕੈਨੇਡਾ ਵਾਲੇ ਬਹੁਤ ਵੱਡੇ ਪਿਆਰ, ਬਹੁਤ ਵੱਡੇ ਆਸ਼ੀਰਵਾਦ ਪੁੱਜਦਾ ਕੀਤੇ, ਦਿਲੋਂ ਸਤਿਕਾਰ ਹੈ। ਲਓ ਸੁਖਮਨ ਬਿਆਸ ਵਾਲਾ ਆਹ ਸਾਹਮਣੇ ਇਧਰਲੀ ਸਾਈਡ ਜੱਫਾ ਲੱਗ ਗਿਆ।
ਜਸ਼ਨ ਦੇ
ਪ੍ਰਬੰਧਕ ਇਸ ਟੀਮ ਦੇ ਨਾਲ ਆਉਂਦਾ ਹੈ, ਦਿਲੋਂ ਸਤਿਕਾਰ ਹੈ। ਲਓ ਸਾਹਮਣੇ ਇਧਰਲੀ ਸਾਈਡ ਨੌਜਵਾਨ ਕਬੱਡੀ ਪਾਉਣ ਲਈ ਤਿਆਰ ਬਰ ਤਿਆਰ ਹੈ। ਭੀਮ ਕਬੱਡੀ ਪਾ ਰਿਹਾ। ਉਹ ਬੱਲੇ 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 ਆ, ਤੇਰੇ ਲਈ ਵੱਡੇ ਐਲਾਨ ਹੈ ਮਲੇਰ ਪਿੰਡ ਵਾਲਿਆ, 1000 ਤੇਰੇ ਜੱਫੇ ਦੇ ਵੀ ਦਿੱਤਾ ਜਾਣਾ। ਲਾਲ ਨਿਸ਼ਾਨਾ ਸਿੰਨ ਕੇ ਚੱਕ ਲਾ ਕਮੀਨ ਕਮਾਨ, ਕਾਲਾ ਤੀਰ ਠੋਕ ਨਿਸ਼ਾਨਾ ਸਿੱਟ ਕੇ ਦੁਨੀਆ ਨੂੰ ਪਤਾ ਲੱਗਿਆ ਤੇ ਬਲੇਰ ਪਿੰਡ ਦਾ ਸੀਤਾ ਪੁੱਜਿਆ, ਬੈਂਕੇ ਪਿੰਡ ਦਾ ਬਾਜੂ ਪੁੱਜਿਆ। ਜਸ਼ਨ ਹੈ ਸਾਹਮਣੇ ਇਧਰਲੀ ਸਾਈਡ ਆ
ਹਾਂ, ਇੱਕ ਵੀਰ ਜੱਫੇ ਲਾਉਂਦਾ, ਇੱਕ ਰੇਡਾਂ ਪਾਉਂਦਾ ਹੈ, ਪਰ ਗੁਰਦੇਵ ਤਗੜਾ ਨੰਬਰ ਜੋੜ ਗਿਆ।
ਕੋਪਾ ਪੱਕੇ ਦੇ
ਅੰਬਾ ਅੰਬਾ ਆ ਗਿਆ ਹੈ। ਬਾਬਾ ਗੁਰਲਾਲ ਜੀ ਦਫੇਦਾਰ ਸਾਹਿਬ, 19 ਤਰੀਕ ਹੋਣੀ ਹੈ, ਵੱਡੀਆਂ ਰੌਣਕਾਂ ਲੱਗਣਗੀਆਂ ਬਾਬੇ ਭੋਜੇ ਸ਼ਹੀਦ ਦੀ ਯਾਦ ਵਿੱਚ। ਪਰ ਫਰੰਦੀਪੁਰੀਏ ਗੋਪੀ ਨੇ ਟਰਾਈ ਕੀਤੀ ਹੈ ਤੇ ਅੰਬਾ ਸੁਰ ਸਿੰਘੀਆ ਇੱਕ ਤਗੜਾ ਨੰਬਰ ਆਪਣੀ ਟੀਮ ਦੇ ਹਿੱਸੇ ਜੋੜ ਗਿਆ। 19 ਅਕਤੂਬਰ ਬਾਬਾ ਭੋਜੇ ਸ਼ਹੀਦ ਜੀ ਦੀ ਯਾਦ ਵਿੱਚ ਵੱਡਾ ਜੋੜ ਮੇਲਾ, ਵੱਡਾ ਖੇਡ ਮੇਲਾ ਹੋਵੇਗਾ। ਉੱਥੇ ਵੀ ਰੌਣਕਾਂ ਬਹਾਰਾਂ ਵੱਡੀਆਂ ਲੱਗਣਗੀਆਂ।
ਆਓ ਸਾਹਮਣੇ ਉਧਰਲੀ ਸਾਈਡ ਜਿਉਣ ਵਾਲੀਆਂ ਸੁੱਖਾ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਬੈਂਕੇ ਪਿੰਡ ਵਾਲਿਆ ਹੋ ਜਾ ਮੂਹਰੇ। ਆਹ ਸਾਹਮਣੇ ਬਲੇਰ ਪਿੰਡ ਦਾ ਸੀਤਾ। ਏ ਬੱਲੇ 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 ਬੱਲੇ, ਕਬੱਡੀ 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 ਕਬੱਡੀ।
ਸਾਹਮਣੇ ਮੈਂ ਵੀ ਗੁਰਸੇਵਕ ਸਿੰਘ ਪ੍ਰਧਾਨ ਸਾਹਿਬ, ਕੋਈ ਸ਼ੱਕ ਨਹੀਂ, ਚੋਟੀ ਦਾ ਮੈਚ ਖੇਡਿਆ ਜਾ ਰਿਹਾ ਹੈ। ਧੰਨ ਧੰਨ ਬਾਬਾ ਅਲਖ ਰਾਮ ਜੀ, ਬਾਬਾ ਅਲਖ ਰਾਮ ਜੀ ਦਾ ਵੱਡਾ ਖੇਡ ਮੇਲਾ ਖੇਡਿਆ ਜਾ ਰਿਹਾ ਹੈ ਤੇ ਇਧਰ ਜੈਦੀਪ ਬੈਂਕਿਆਂ ਵਾਲਾ ਤਗੜਾ ਜੱਫਾ ਲਾ ਕੇ ਨੌਜਵਾਨ ਨੇ ਕਮਾਲ ਕਰ ਦਿੱਤੀ ਨਿਸ਼ਾਨ।
ਲੈ ਵੀ ਫਰੰਦੀਪੁਰੀਆ ਜੱਟਾ ਫੇਰ ਵੱਡੇ ਐਲਾਨ ਹੋ ਗਏ ਆ। 2100 ਦਾ ਵੱਡਾ ਮਾਨ ਤੇ ਸਨਮਾਨ ਤੇਰੇ ਜੱਫੇ ਦਾ ਕੀਤਾ ਜਾਵੇਗਾ। ਹੋਇਆ ਮੂਹਰੇ ਕਰਾ ਦੇ, ਬਹਿ ਜਾ ਬਹਿ ਜਾ। ਜੇਕਰ ਅੰਬੇ ਨੂੰ ਜੱਫਾ ਲੱਗਾ ਤਾਂ 2100 ਦੇ ਵੱਡੇ ਮਾਨ ਸਨਮਾਨ ਹੋਣੇ। ਇਹ ਸਾਹਮਣੇ ਇਧਰ ਦੀ ਸਾਈਡ, ਉਹ ਬੱਲੇ ਬੱਲੇ ਖੇਡ ਦੇ ਮੈਦਾਨ ਦੇ ਵਿੱਚ ਭੰਗਾਲੇ ਵਾਲਾ ਸੁੱਖ ਕੋਸ਼ਿਸ਼ ਕਰ ਰਿਹਾ, ਉਧਰ ਮੇਰੀ ਜ਼ਿੰਦਗੀ।
ਯਾਰ ਰਾਣਾ ਬਾਗ ਗੱਲ ਭਰਾ ਸਾਡਾ। ਲੈ ਵੀ ਦਰਸ਼ਕ ਦੀ ਹਾਜ਼ਰੀ ਕਬੂਲ ਕਰਨੀ, ਭਰਾਵਾਂ ਦਾ ਮੇਲਾ ਮੇਰਾ ਸੱਚੇ ਪਾਤਸ਼ਾਹ ਵਾਹਿਗੁਰੂ ਦੀ ਐਨ ਗੱਲਾਂ ਟਿਕਾਣੇ ਆ ਕਿ ਕੁੰਡੀਆਂ ਦੇ ਕੁੰਡੀਆਂ ਦੇ ਸਿੰਗ ਫਸ ਗਏ, ਕੋਈ ਨਿੱਤਰੂ ਬੜੇ ਨੇ ਖਾਣੀ ਦੇ ਡਾਂਗ ਉੱਤੇ ਡੇਰਾ ਜੱਟ ਦਾ ਇਸ।
ਇੱਕ ਵਾਰੀ ਸਰਦਾਰ ਸੁਖਵੰਤ ਸਿੰਘ ਫੌਜੀ ਸਾਹਿਬ ਉਹਨਾਂ ਦੀ ਬੇਨਤੀ ਕਰ ਕੇ ਆਪਣਾ ਸਤਿਕਾਰ।
ਓਏ ਸੋਨਹਾ
ਸਤਿ ਸ੍ਰੀ ਅਕਾਲ ਰਵੀ ਫੌਜੀ ਸਾਹਿਬ, ਤੁਸੀਂ ਫੌਜ ਦੇ ਵਿੱਚੋਂ ਰਹਿ ਕੇ ਆਏ ਹੋ ਤੇ ਇੱਕ ਬੱਬੂ ਮੱਲ ਸਾਡਾ ਵੀਰ ਹੈ, ਉਸ ਭਰਾ ਨੇ ਫੌਜੀ ਵੀਰਾਂ ਦੇ ਲਈ ਕੁਝ ਲਿਖਿਆ ਹੈ, ਫੌਜੀ ਵੀਰਾਂ ਦੇ ਲਈ ਲਿਖਿਆ ਹੈ। ਉਹ ਮੈਂ ਗੋਪੀ ਨੂੰ ਪਿਆਰ ਕਰਦੇ ਬਾਬੇ ਵਾਲਿਓ, ਤਾਰਾ ਵੱਡਾ ਸਾਰਾ ਕਿ ਸੱਜੇ ਡੌਲੇ ਦੇ ਖੜਵਾਈ ਆ ਬੋਲੀ ਪੰਜਾਬੀ ਪੁੱਤ ਸਰ।
ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧੇਗਾ ਮੇਰੇ ਮਿੱਤਰੋ। ਸੁਰ ਸਿੰਘ ਦੀ ਟੀਮ ਦੇ ਚਾਰ ਤੇ ਇੱਕ ਕਲੀ ਦੇ ਉਸਤਾਦ ਬੈਂਕਾਂ ਵਾਲਾ ਭਾਜੂ ਹੈ, ਨਾਲ ਸ਼ੀਤਾ ਹੈ ਬਲੇਰ ਦੀ ਧਰਤੀ ਦਾ। ਸ਼ੀਤਾ ਬਲੇਰ, ਫੇਰ ਸ਼ੀਤਾ ਬਲੇਰ, ਫੇਰ ਇਹ ਬੱਲੇ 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 ਬੱਲੇ। ਇੱਕ ਪਾਸੇ ਸੁਖਮਨ ਬਿਆਸ ਵਾਲਾ ਹੈ, ਉਹ ਡੱਲ ਪਿੰਡ ਦੀ ਧਰਤੀ, ਧੰਨ ਧੰਨ ਬਾਬਾ ਅਲਖ ਰਾਮ ਜੀ ਦਾ ਵੱਡਾ ਖੇਡ ਮੇਲਾ ਡੱਲ ਪਿੰਡ ਦੀ ਧਰਤੀ ਤੇ ਖੇਡਿਆ ਜਾ ਰਿਹਾ। ਇਹ ਵੱਡੇ ਧੱਕੇ ਹੁੰਦੀ ਹੋਈ, ਬੱਲੇ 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 ਬੱਲੇ, ਵਾਹ ਵੀ ਸ਼ੀਤਿਆ, ਵਾਹ ਵੀ ਬਲੇਰ ਵਾਲਿਆ। ਉਹ ਜੱਫੇ ਦਾ ਜਵਾਬ ਸਵਾਦ ਜਿਹਨੂੰ ਜਿਹਨੂੰ ਆਇਆ, ਇੱਕ ਵਾਰੀ ਜ਼ੋਰਦਾਰ ਤਾੜੀ ਮਾਰ ਦਿਓ ਖਾ।
ਆਓ ਤਾੜੀਆਂ ਨਹੀਂ ਤਾਰੇ ਵੱਜਦੇ ਆ, ਸਾਡੇ ਕਹਿੰਦੇ ਨਹੀਂ ਆਪੇ ਵੱਜਦੇ ਆ। ਸਰਦਾਰ ਸੁਰਿੰਦਰ ਸਿੰਘ ਜੀ ਬਹੁਤ ਵੱਡੇ ਪਿਆਰ, ਬਹੁਤ ਵੱਡੇ ਆਸ਼ੀਰਵਾਦ ਇਹਨਾਂ ਲਫ਼ਜ਼ਾਂ ਦੇ ਲਈ ਭੇਜੇ ਆ ਔਰ ਵੱਡੇ ਐਲਾਨ ਸਾਡੇ ਸ਼ਿੰਦਰ ਪਿਆਰ ਨਾਲ। ਸੰਗਤ ਨੂੰ ਬੇਨਤੀ ਹੈ, ਬਾਹਰੋਂ ਕਿਸੇ ਨੇ ਡਿਸੀਜਨ ਨਹੀਂ ਦੇਣਾ। ਸੰਗਤ ਨੂੰ ਬੇਨਤੀ ਹੈ, ਬਾਹਰੋਂ ਕਿਸੇ ਨੇ ਡਿਸੀਜਨ ਜਿਹੜਾ ਉਹ ਨਹੀਂ ਦੇਣਾ। ਉਧਰ ਫਰੰਦੀਪੁਰੀਏ ਗੋਪੀ ਦਾ ਵੱਡਾ ਐਲਾਨ ਹੈ, ਜੇਕਰ ਸੁਰ ਸਿੰਘੀਏ ਅੰਬੇ ਨੂੰ ਇੱਕੋ ਜੱਫਾ ਲੱਗਦਾ ਹੈ 1000 ਦਿੱਤਾ ਜਾਵੇਗਾ। ਜੇਕਰ ਫਰੰਦੀਪੁਰੀਆ ਗੋਪੀ ਜੱਫਾ ਲਾਉਂਦਾ ਤੇ 1000 ਦਿੱਤਾ ਜਾਵੇਗਾ। ਦਿਲੋਂ ਸਤਿਕਾਰ ਹੈ ਗੋਪਾ ਸਰਪੰਚ ਡੱਲ ਤੇ ਸਰਦਾਰ ਸੁਰਿੰਦਰ ਸਿੰਘ ਜੀ, ਬਹੁਤ ਵੱਡੇ ਪਿਆਰ, ਬਹੁਤ ਵੱਡੇ ਆਸ਼ੀਰਵਾਦ 1000 ਦੇ ਇਹਨਾਂ ਲਫ਼ਜ਼ਾਂ ਦੇ ਲਈ ਪੈਦਾ ਕੀਤੇ ਆ। ਪਰ ਸਾਹਮਣੇ ਬੈਂਕੇ ਪਿੰਡ ਦਾ ਬਾਜੂ ਕੋਸ਼ਿਸ਼ ਕਰ ਰਿਹਾ, ਨੰਬਰ ਨਹੀਂ ਜੋੜ ਸਕਿਆ। ਇਧਰਲੀ ਸਾਈਡ ਭੀਮ ਕਬੱਡੀ ਪਾਉਣ ਲਈ ਤਿਆਰ ਬਰ ਤਿਆਰ ਹੈ। ਆਰੋ ਤੜੀ ਪੈਂਦੇ ਜਦੋਂ ਭੇਜੇ ਸੋਹਣਿਆ, ਉਹ ਦੂਰ ਹੁੰਦੇ ਤੇ ਆਵੇ ਭੁਲੇਖੇ ਸੋਹਣਿਆ। ਅਗਲਾ ਵੀ ਕੀ ਦੀ ਕਰਦੀ ਬੋਲਦਾ, ਬੱਲੇ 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 ਬੱਲੇ। ਆਹ ਫੇਰ
ਮੇਲਾ ਨੱਚ ਉੱਠਿਆ, ਮੇਲਾ ਨੱਚ ਉੱਠਿਆ, ਆਓ ਮੇਲਾ ਨੱਚ ਉੱਠਿਆ। ਇਹ ਫਰੰਦੀਪੁਰੀਆ ਗੋਪੀ ਤੇ ਭੀਮ ਸੁਰ ਸਿੰਘਿਆ ਜੱਫਾ ਵੀ ਲਾਇਆ ਹੈ ਤੇ ਥਾਪੀ ਵੀ ਦਿੱਤੀ ਹੈ। ਵਾਹ ਵੀ ਫਰੰਦੀਪੁਰੀਆ ਜਿਉਂਦਾ, ਇੱਕ ਵਾਰੀ ਜ਼ੋਰਦਾਰ ਤਾੜੀ ਮਾਰ ਦਿਓ ਬਈ।
ਇੱਕੋ ਤੇਰਾ ਲੱਖ ਵਰਗਾ, ਬਾਕੀ ਮੋੜ ਕੇ ਜੇਬ ਵਿੱਚ ਪਾ ਲੈ। ਇੱਕੋ ਤੇਰਾ ਲੱਖ ਵਰਗਾ, ਬਾਕੀ ਮੋੜ ਕੇ ਜੇਬ ਵਿੱਚ ਪਾ ਲੈ। ਲਓ ਸਾਹਮਣੇ ਜਿਉਣ ਵਾਲੇ ਦੀ ਧਰਤੀ ਹੈ। ਨੌਜਵਾਨ ਸੁੱਖਾ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਬੈਂਕਾਂ ਵਾਲਾ ਹੋ ਜਾ ਪੂਰੇ ਕੱਟ ਦੇ ਬਰਾਬਰ ਨਾਲ ਬੰਦ, ਕੱਟ ਦੇ ਬਰਾਬਰ ਨਾਲ ਬੰਦ ਕਰਾ ਦੇ। ਬਹਿ ਜਾ, ਬਹਿ ਜਾ। ਇਧਰਲੀ ਸਾਈਡ ਕੌਣ ਹੈ? ਇਹ ਬੱਲੇ ਬੱਲੇ ਆਕਾਸ਼ ਸੁਰ ਸਿੰਘੀਆ, ਅਨੰਦਪੁਰ ਚੈਂਪੀਅਨਸ਼ਿਪ ਦਾ ਜੇਤੂ। ਜੇ ਪਿਤਾ ਮਿਲ ਜੇ ਜਿਹਨੂੰ ਕਲਗੀਧਰ ਵਰਗਾ, ਮਾਤਾ ਸਾਹਿਬ ਕੌਰ ਜੀ ਮਾਂ ਮਿਲ ਜੇ, ਉਹਨੇ ਹੋਰ ਕੀ ਲੈਣਾ ਦੁਨੀਆ ਤੋਂ?
ਜਿਹਨੂੰ ਅਨੰਦਪੁਰ ਸਾਹਿਬ ਵਰਗੀ ਥਾਂ ਮਿਲ ਜਾਏ। ਇਹ ਡੱਗੂ ਵਾਲਾ ਅੰਬਾ, ਅੰਬਾ ਤੇ ਡੱਗੂ ਵਾਲਾ ਮਿਲਦੇ ਸਾਹਿਬ। ਵਾਹ ਵੀ ਅੰਬਿਆ, ਵਾਹ ਵੀ ਅੰਬਿਆ। ਉਹ ਜਿਹਨੂੰ ਜਿਹਨੂੰ ਅੱਜ ਦੇ ਖੇਡ ਵੇਲੇ ਅੰਬੇ ਦੀ ਖੇਡ ਦਾ ਇੱਥੇ ਵੀ ਸਵਾਦ ਆ ਰਿਹਾ ਹੈ। ਇੱਕ ਵਾਰੀ ਜ਼ੋਰਦਾਰ ਤਾੜੀ ਮਾਰ ਦਿਓ। ਵਿੱਕੀ ਸਾਡਾ ਵੀਰ ਹੈ, ਜਰਮਨਜੀਤ ਹੋਈ ਚੱਲ ਵਾਲੇ ਸਾਰੀਆਂ ਸਰਕਾਰ ਦੇ ਹਸੀਆਂ ਤੇ ਸਾਹਮਣੇ ਅਗਲੀ ਰੇਡ ਪਿਸਟਲ ਭਿੰਡਰ ਪਿੰਡ ਹੈ ਨੌਜਵਾਨ ਦਾ, ਜਿਹੜੇ ਮੋਗੇ ਦੀ ਧਰਤੀ ਹੈ। ਚਾਰ ਜਾਫੀਆਂ ਦੇ ਉੱਪਰ ਧਾਵਾ ਬੋਲਿਆ ਹੋਇਆ ਫਰੰਦੀਪੁਰ ਦੀ ਟੀਮ ਵੱਲੋਂ। ਸਾਹਮਣੇ ਆਕਾਸ਼ ਢਿੱਲੋਂ ਫੇਰ। ਆਓ ਲਗਾਤਾਰ ਜੱਫੇ ਲਾ ਰਹੇ ਮੇਰੇ ਮਿੱਤਰੋ। ਆਓ ਸਾਹਮਣੇ ਚੋਟੀ ਦਾ ਮੈਚ ਖੇਡਿਆ ਜਾ ਰਿਹਾ ਹੈ। ਲੈ ਵੀ ਨਿਸ਼ਾਨ ਦੁਰਗਾ ਮੁੰਡਿਆਂ ਦੇ ਨਾਲ।
ਆਓ ਸਾਬਾ ਕੀੜੀ ਅਫਗਾਨਾਂ ਦੀ ਧਰਤੀ ਹੈ, ਕਬੱਡੀ ਬਾਉਂਡਰੀ ਤਿਆਰ ਬਰ ਤਿਆਰ ਹੈ। ਸ਼ਰਨਿਆ ਡੱਕਰਾਂ ਦੇ ਆ ਡੱਕ ਵਰਨਾ ਵੇ ਆ ਫੜ, ਪਰ ਕੀ ਸ਼ਰੇ ਨੰਬਰ ਸਟਾਪਰ ਦਾ ਨੰਬਰ ਜਾਫੀ ਦਾ ਹੈ। ਉਧਰ ਸਾਡੇ ਸ਼ਿੰਦਰ ਬਾਠ, ਨਿਸ਼ਾਨ ਬਾਠ, ਗੋਪਾ ਸਰਪੰਚ ਬੱਬੂ ਮੱਲ, ਸਰਦਾਰ ਸੁਰਿੰਦਰ ਸਿੰਘ ਜੀ, ਇਹਨਾਂ ਭਰਾਵਾਂ ਵੱਲੋਂ ਵੱਡੇ ਐਲਾਨ ਹੈ। ਜੇਕਰ ਫਰੰਦੀਪੁਰੀਆ ਗੋਪੀ ਸੁਰ ਸਿੰਘ ਇਹ ਅੰਬੇ ਨੂੰ ਜੱਫਾ ਲਾਉਂਦਾ ਤੇ 1000 ਦੇ ਵੱਡੇ ਮਾਨ ਸਨਮਾਨ ਕੀਤੇ ਜਾਵੇ।
ਸ਼ਿੰਦਰ ਸ਼ਿੰਦਰ ਬਾਠ, ਗੋਪੇ ਸਰਪੰਚ ਹੋਈ ਸਾਰੀ ਟੀਮ ਦਾ ਧੰਨਵਾਦ ਹੈ। ਸਰਕਾਰ ਦੇ ਵੀਰ ਨੰਗਿਆਂ ਪਿੰਡਿਆਂ ਦੇ ਮਾਇਆ ਲਾ ਰਹੇ ਆ। ਲੋ ਸਾਹਮਣੇ ਸੁਖਮਨ ਬਿਆਸ ਵਾਲਾ ਫੇਰ ਕਬੱਡੀ ਪਾ ਰਿਹਾ ਮੇਰੇ ਮਿੱਤਰੋ। ਚਾਰ ਜੱਫਿਆਂ ਵਿੱਚੋਂ ਕੀਤੀ ਅਗਲੇ ਟਰਾਈ ਹੁੰਦੀ ਹੋਈ ਬੱਲੇ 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 ਬੱਲੇ। ਮੈਨੂੰ ਲੱਗਦਾ ਉੱਪਰ ਭਲਵਾਨ ਜੀ ਇਹ ਬੈਂਕਾਂ ਵਾਲੇ ਜੈਦੀਪ ਨੇ ਜੱਫਾ ਲਾਇਆ ਹੈ। ਇਹ ਮੁੰਡੇ ਇੱਕ ਪਾਸਾ ਹੀ ਕਰੀ ਜਾਂਦੇ ਆ।
ਇੱਕ ਪਾਸਾ ਹੀ ਕਰੀ ਜਾਂਦੇ। ਉਧਰ ਗੋਪਾ ਸਰਪੰਚ ਭਰਾ ਸਾਡਾ ਕਹਿੰਦਾ ਹੈ ਵੀ ਜੇਕਰ ਸੁਰ ਸਿੰਘਿਆ ਜਸ਼ਨ ਇੱਕੋ ਜੱਫਾ ਲਾਉਂਦਾ ਤੇ ਇੱਕ ਜੱਫਾ 500 ਦਾ ਹੋਵੇਗਾ। ਨਾਲ ਸ਼ਿੰਦਰ ਵੀਰ ਹੋਣਾ ਦਾ ਸਰਕਾਰ ਹੈ। ਰਾਣਾ ਬਾਗ ਦਾਦੀ ਹੋਈ ਦੁਬਈ ਖੇਡ ਕਬੱਡੀ ਦੀ ਉਹ ਸ਼ਖਸੀਅਤ ਹੈ ਜਿਹਨੇ ਪਹਿਲਾਂ ਹੀ ਬੁਲਾਰਿਆਂ ਨੂੰ ਮੋਟਰਸਾਈਕਲ।